ਚਾਹੁੰਦਾ ਵਾਂ ਕਿ ਮੈਂ ਫੇਰ ਗਾਵਾਂ।
ਉਹ ਉਹ ਸਮਾਂ ਯਾਦ ਆਉਂਦਾ ਬਾਰ-ਬਾਰ?
ਬਹੁਤ ਭਾਈ।
ਅੱਜ ਸੁੱਖ ਕਾਨਕੋਟੀ ਜਿਹੜਾ ਉਹ ਮੰਜੇ ਦੇ ਨਾਲ ਜੁੜ ਚੁੱਕੀ ਆ, ਕਿਡਨੀਆਂ ਫੇਲ ਹੋ ਚੁੱਕੀਆਂ ਨੇ, ਬਿਮਾਰੀਆਂ ਬਹੁਤ ਸਾਰੀਆਂ ਲੱਗ ਚੁੱਕੀਆਂ ਨੇ, ਪਰਿਵਾਰ ਦੀ ਚਿੰਤਾ ਵੱਧ ਚੁੱਕੀ ਹੈ। ਪਰਿਵਾਰ ਨੂੰ ਸਿਰਫ ਤੇ ਸਿਰਫ ਇਹ ਇੰਤਜ਼ਾਰ ਹੈ ਕਿ ਕਦੋਂ ਕੋਈ ਹੱਥ ਸਾਡੇ ਵਾਸਤੇ ਅਗਾਂਹ ਵਧੇਗਾ।
ਮੇਰੀ ਸਾਰ ਲਈ ਆ, ਕਿਉਂਕਿ ਮੈਂ ਇੰਨਾ ਟੁੱਟਾ ਵਾਂ, ਟੁੱਟ ਚੁੱਕਾ ਵਾਂ, ਮੇਰੀ ਸਾਰ ਲੈਣ ਵਾਲਾ ਕੋਈ ਨਹੀਂ ਸੀ ਹੈਗਾ ਵੀ। ਪੌਣੇ ਨਵੇਂ ਸਿਆਪੇ ਜਾਵੇ ਸੱਜਣਾ ਲੜਦਾ ਰਹਿਣਾ, ਪੌਣੇ ਨਵੇਂ ਸਿਆਪੇ, ਜਿੱਦਣ ਦੀ ਮੈਂ ਵਿਆਹ ਕੇ ਆ ਗਈ ਤੂੰ ਛੁਡਾ ਤੇ ਮਾਪੇ। ਗੱਲ ਕਿਸੇ ਦਾ ਪਤਾ ਨਹੀਂ ਲੱਗਦਾ, ਕਰਦਾ ਏ ਲਾ ਲਾ ਕੇ ਮੈਂ ਤੇਰੇ ਨਾਲ ਬੋਲਣਾ ਹੀ ਨਹੀਂ, ਮੈਂ ਤੇਰੇ ਨਾਲ ਬੋਲਣਾ ਹੀ ਨਹੀਂ। ਕਿਡਨੀਆਂ ਦੀ ਪ੍ਰੋਬਲਮ ਜਿਹੜੀ ਆਈ ਆ, ਕਿਡਨੀਆਂ ਦੇ ਬਾਅਦ ਦੇ ਵਿੱਚ ਮੇਰੀ ਲੱਤ ਜਿਹੜੀ ਆ, ਲੱਤ ਇੰਨੀ ਕੁ ਖਰਾਬ ਹੋ ਚੁੱਕੀ ਆ ਵੀ ਲੱਤ ਮੇਰੀ ਗਲ ਚੁੱਕੀ ਆ, ਤੇ ਡਾਕਟਰਾਂ ਨੇ ਮਤਲਬ ਇਹ ਵੀ ਕਹਿ ਦਿੱਤਾ ਵਾ ਕਿ ਹੁਣ ਇਹਨਾਂ ਦੀ ਲੱਤ ਜਿਹੜੀ ਆ ਉਹ ਕੱਟਣੀ ਪੈ ਜਾ ਸਕਦੀ ਆ। ਕਰਜ਼ਾ ਜਿਹੜਾ ਸੀ ਨਾ, ਮੈਂ ਇੰਨਾ ਚੁੱਕ ਚੁੱਕਾ ਵਾਂ, ਲੈ ਚੁੱਕਾ ਵਾਂ ਕਿ ਮੈਂ ਇਹ ਸੋਚਦਾ ਵਾਂ ਕਿ ਮੈਂ ਉਤਾਰੂੰਗਾ ਕਿਸ ਤਰ੍ਹਾਂ। ਵੱਡੇ ਦੀ ਤਾਂ ਪੜ੍ਹਾਈ ਸਟੱਡੀ ਜਿਹੜੀ ਖਰਾਬ ਹੋ ਚੁੱਕੀ ਭਾਜੀ ਮਤਲਬ ਉਹ ਵਿਚਾਰਾ ਕਰਕੇ ਲਿਆਉਂਦਾ ਵਾ ਤੇ ਅਸੀਂ ਖਾਂਦੇ।
ਜੀ, ਕੀ ਕੀ ਕਰਦਾ ਉਹ? ਦਿਹਾੜੀ ਲਾਉਂਦਾ?
ਮਜ਼ਦੂਰੀ ਕਰਦਾ। ਮਨ ਵਿਆਕੁਲ ਆ, ਮਨ ਉਦਾਸ ਆ, ਮਤਲਬ ਵੀ ਕਿੱਥੇ ਰੱਬਾ ਮੈਨੂੰ ਲਿਆ ਕੇ ਸੁੱਟ ਦਿੱਤਾ।
ਗਿਰ
ਕਿ ਮੁਸੀਬਤ ਕਿਸੇ ਤੇ ਵੀ ਆ ਸਕਦੀ ਹੈ, ਕਿਸੇ ਤੇ ਵੀ ਆ ਸਕਦੀ ਆ। ਇਹ ਨਹੀਂ ਵੀ ਮੈਂ ਮੈਨੂੰ ਕੋਈ ਮਾਣ ਵਾਲੀ ਗੱਲ ਹੈ ਵੀ ਮੇ- ਮੇਰੇ ਤੇ ਮੁਸੀਬਤ ਆ ਗਈ ਆ। ਪਤਾ ਨਹੀਂ ਕਿਹੜੇ ਟਾਈਮ ਤੇ ਕਿਹ ਕੀ ਕਿਸੇ ਨੂੰ ਪਾਸਾ ਪਲਟ ਜਾਣਾ ਵਾ, ਲੇਕਿਨ ਇੰਨਾ ਨਹੀਂ ਕਰਨਾ ਚਾਹੀਦਾ ਵੀ ਸਾਥ ਦੇਣਾ ਚਾਹੀਦਾ ਵਾ।
ਕਿੱਧਰ ਨੂੰ ਪਾਸਾ ਪਲਟ ਜਾਣਾ
ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਤੁਹਾਡੀ ਮਦਦ ਦੇ ਨਾਲ ਮੇਰਾ ਆਪਣੇ ਮੈਂ ਆਪਣੇ ਪਰਿਵਾਰ ਦੇ ਵਿੱਚ ਜਿੰਦਾ ਹੋ ਜਾਵਾਂ, ਫਿਰ ਤੋਂ ਫਿਰ ਤੋਂ ਮੈਂ ਉਹ ਰੌਣਕਾਂ ਜਿਹੜੀਆਂ ਵਾ ਉਹ ਵੇਖ ਸਕਾਂ, ਤੇ ਮੈਨੂੰ ਮੇਰੀ ਜ਼ਿਆਦਾ ਨਹੀਂ ਥੋ- ਜਿੰਨੀ ਹੋ ਸਕਦੀ ਹੈਲਪ ਕਰ ਦਿਓ।
ਜੀ। ਦੋਸਤੋ, ਕਿਸੇ ਸ਼ਾਇਰ ਨੇ ਚੰਦ ਗੱਲਾਂ ਲਿਖੀਆਂ ਨੇ, ਲਿਖਿਆ ਹੈ ਕਿ ਵਾਹ ਓ ਰੱਬਾ ਤੇਰੀ ਕੁਦਰਤ ਤੇਰੀਆਂ ਬੇਪਰਵਾਹੀਆਂ, ਜਿਹੜੀਆਂ ਗੱਲਾਂ ਮੈਂ ਸੋਚੀਆਂ ਨਹੀਂ ਉਹ ਵੀ ਵੇਖਣ ਨੂੰ ਆਈਆਂ। ਬੰਦਾ ਜਿੰਨੀ ਵੀ ਜਦੋਜਹਿਦ ਕਰਦਾ ਹੈ ਉਹ ਆਪਣੇ ਪਰਿਵਾਰ ਦੇ ਵਾਸਤੇ ਕਰਦਾ, ਪਰ ਜਦੋਂ ਪਰਿਵਾਰ ਦੇ ਵਾਸਤੇ ਜਦੋਜਹਿਦ ਕਰਨ ਵਾਲਾ ਹੀ ਬੈੱਡ ਦੇ ਨਾਲ ਚਿਪਕ ਜੇ, ਬੈੱਡ ਦੇ ਨਾਲ ਜੁੜ ਜਾਏ, ਤਾਂ ਫਿਰ ਪਰਿਵਾਰ ਦੀ ਵੀ ਚਿੰਤਾ ਵੱਧ ਜਾਂਦੀ ਹੈ, ਤਾਂ ਉਸ ਮਿਹਨਤ ਕਰਨ ਵਾਲੇ ਇਨਸਾਨ ਦੀ ਵੀ ਚਿੰਤਾ ਵੱਧ ਜਾਂਦੀ ਹੈ। ਅਸੀਂ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ, ਅੰਮ੍ਰਿਤਸਰ ਦੇ ਵਿੱਚ ਇੱਕ ਘਰ ਦੇ ਵਿੱਚ ਪਹੁੰਚੇ ਹਾਂ। ਨਾਮ ਸੁਣੋਗੇ ਤਾਂ ਸੋਚਣ ਤੇ ਮਜਬੂਰ ਹੋਵੋਗੇ, ਉਸੇ ਵਕਤ ਯੂਟਿਊਬ ਦੇ ਉੱਤੇ ਸਰਚ ਕਰੋਗੇ ਕਿ ਵਾਕਿਆ ਇਹ ਨਾਮ ਹੈਗਾ।
ਸੁੱਖ ਖਾਨਕੋਟੀ, ਜਦੋਂ ਕੋਈ ਮੇਲਾ ਹੁੰਦਾ ਸੀ ਪੰਜਾਬ ਦੇ ਵਿੱਚ ਤਾਂ ਸੁੱਖ ਖਾਨਕੋਟੀ ਦਾ ਇੰਤਜ਼ਾਰ ਰਹਿੰਦਾ ਸੀ ਕਿ ਕਦੋਂ ਸੁੱਖ ਖਾਨਕੋਟੀ ਆਏਗਾ ਤਾਂ ਅਸੀਂ ਉਹਦੇ ਮੂੰਹੋਂ ਵੀ ਕੁਝ ਗੱਲਾਂ ਸੁਣਾਂਗੇ, ਉਹਦੇ ਮੂੰਹੋਂ ਵੀ ਗੀਤ ਸੁਣਾਂਗੇ। ਪਰ ਅੱਜ ਸੁੱਖ ਖਾਨਕੋਟੀ ਜਿਹੜਾ ਉਹ ਮੰਜੇ ਦੇ ਨਾਲ ਜੁੜ ਚੁੱਕਿਆ, ਕਿਡਨੀਆਂ ਫੇਲ ਹੋ ਚੁੱਕੀਆਂ ਨੇ, ਬਿਮਾਰੀਆਂ ਬਹੁਤ ਸਾਰੀਆਂ ਲੱਗ ਚੁੱਕੀਆਂ ਨੇ, ਪਰਿਵਾਰ ਦੀ ਚਿੰਤਾ ਵੱਧ ਚੁੱਕੀ ਹੈ। ਪਰਿਵਾਰ ਨੂੰ ਸਿਰਫ ਤੇ ਸਿਰਫ ਇਹ ਇੰਤਜ਼ਾਰ ਹੈ ਕਿ ਕਦੋਂ ਕੋਈ ਹੱਥ ਸਾਡੇ ਵਾਸਤੇ ਅਗਾਂਹ ਵਧੇਗਾ, ਸਿਰਫ ਤੇ ਸਿਰਫ ਸਾਡੀ ਬਿਮਾਰੀ ਦਾ ਇਲਾਜ ਹੀ ਹੋ ਜਾਏਗਾ ਤਾਂ ਸ਼ਾਇਦ ਅਸੀਂ ਤੰਦਰੁਸਤ ਹੋ ਕੇ ਆਪਣਾ ਕਾਰੋਬਾਰ ਫਿਰ ਉਸੇ ਤਰੀਕੇ ਨਾਲ ਉਸੇ ਤਰੀਕੇ ਨਾਲ ਆਪਣੀ ਪਟੜੀ ਦੇ ਉੱਤੇ ਚਲਾ ਸਕੀਏ। ਪਰ ਸਵਾਲ ਇੱਥੇ ਇਹ ਖੜ੍ਹਾ ਹੁੰਦਾ ਕਿ ਸਾਹਮਣੇ ਖੜ੍ਹਾ ਕੌਣ ਹੋਏਗਾ, ਕੌਣ ਆਏਗਾ ਇਹਨਾਂ ਦੇ ਹੱਕ ਦੇ ਵਿੱਚ? ਇਹ ਇੰਤਜ਼ਾਰ ਜਿਹੜਾ ਇਹਨਾਂ ਦਾ ਸ਼ਾਇਦ ਅਜੇ ਨਹੀਂ ਮੁੱਕਿਆ। ਸੁੱਖ ਖਾਨਕੋਟੀ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਤੇ ਤੁਹਾਡੇ ਭਰਾਵਾਂ ਦਾ ਬਹੁਤ ਬਹੁਤ ਰਿਣੀ ਹਾਂ ਕਿ ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਤੇ ਮੇਰੀ ਸਾਰ ਲਈ ਆ, ਕਿਉਂਕਿ ਮੈਂ ਇੰਨਾ ਟੁੱਟਾ ਵਾਂ, ਟੁੱਟ ਚੁੱਕਾ ਵਾਂ, ਮੇਰੀ ਸਾਰ ਲੈਣ ਵਾਲਾ ਕੋਈ ਨਹੀਂ ਸੀ ਹੈਗਾ ਵੀ। ਮੈਂ ਤੁਹਾਡਾ ਬਹੁਤ ਤੁਹਾਡੇ ਚੈਨਲ ਦਾ ਰਿਣੀ ਹਾਂ।
ਸੁੱਖ ਜੀ, ਮੈਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਜ਼ਰੂਰ ਕਰਾਂਗਾ। ਮੈਂ ਚਾਹਾਂਗਾ ਕਿ ਕੁਝ ਆਪਣੀ ਆਵਾਜ਼ ਦੇ ਵਿੱਚ ਸੁਣਾ ਦਿਓ, ਉਹ ਦਰਸ਼ਕਾਂ ਨੂੰ ਯਾਦ ਆ ਜਾਵੇ ਕਿ ਉਹੀ ਸੁੱਖ ਖਾਨਕੋਟੀ ਹੈ, ਅਸੀਂ ਉੱਥੇ ਮੌਜੂਦ ਹਾਂ, ਕਿਉਂਕਿ ਬਹੁਤ ਚਿਹਰਿਆਂ 'ਚ ਫਰਕ ਪੈ ਜਾਂਦਾ ਜਦੋਂ ਸਮਾਂ ਲੰਘਦਾ। ਕੁਝ ਸੁਣਾ ਦਿਓ ਆਪਣੀ ਆਵਾਜ਼ ਦੇ ਵਿੱਚ।
ਮੈਂ ਜੀ ਜਿਸ ਟਾਈਮ ਦੇ ਉੱਤੇ ਸਟੇਜ ਦੇ ਉੱਤੇ ਜਾਂਦਾ ਸੀ ਤੇ ਕੁਝ ਚੁਲਬੁਲੇ ਗੀਤਾਂ ਦੀ ਵੀ ਮੈਨੂੰ ਫਰਮਾਇਸ਼ ਆਉਂਦੀ ਹੁੰਦੀ ਸੀ, ਤੇ ਮੈਰਿਜ ਫੰਕਸ਼ਨ ਜਦੋਂ ਕਰੀਦੇ ਸੀ ਤੇ ਉਹਨਾਂ ਦੇ ਵਿੱਚੋਂ ਕੋਈ ਦੋ ਲਾਈਨਾਂ ਜਿਹੜੀਆਂ ਤੁਹਾਡੇ ਮੈਂ ਨਜ਼ਰ ਕਰਨ ਲੱਗਾ ਵਾਂ।
ਜੀ ਜੀ ਜੀ,
ਜਾਵੇ ਸੱਜਣਾ ਲੜਦਾ ਰਹਿਨਾ, ਪਾਉਣੇ ਨਵੇਂ ਸਿਆਪੇ। ਜਾਵੇ ਸੱਜਣਾ ਲੜਦਾ ਰਹਿਨਾ, ਪਾਉਣੇ ਨਵੇਂ ਸਿਆਪੇ। ਜਿੱਦਣ ਦੀ ਮੈਂ ਵਿਆਹ ਕੇ ਆ ਗਈ, ਤੂੰ ਛੁਡਾ ਤੇ ਮਾਪੇ। ਗੱਲ ਕਿਸੇ ਦਾ ਪਤਾ ਨਹੀਂ ਲੱਗਦਾ, ਕਰਦਾ ਏ ਲਾ ਲਾ ਕੇ। ਮੈਂ ਤੇਰੇ ਨਾਲ ਬੋਲਣਾ ਹੀ ਨਹੀਂ, ਮੈਂ ਤੇਰੇ ਨਾਲ ਬੋਲਣਾ ਹੀ ਨਹੀਂ, ਬੋਲਣਾ ਹੀ ਨਹੀਂ, ਮੈਂ ਤੇਰੇ ਨਾਲ ਬੋਲਣਾ ਹੀ ਨਹੀਂ।
ਕੀ ਬਾਤ ਹੈ।
ਉਹ ਸਾਰਾ ਦਿਨ ਘਰ ਦੇ ਕੰਮਾਂ 'ਚ ਰੁੱਝੀ ਰਹਿਨੀ ਆਂ, ਉਹ ਦਿਨੇ ਨਾ ਆਰਾਮ ਅੱਧੀ ਰਾਤ ਨੂੰ ਮੈਂ ਬਹਿਨੀ ਆਂ। ਦਿਨੇ ਨਾ ਆਰਾਮ ਅੱਧੀ ਰਾਤ ਨੂੰ ਮੈਂ ਬਹਿਨੀ ਆਂ। ਕੰਨ ਖੁਰਕਣ ਦਾ ਵੇਲ ਨਹੀਂ ਮਿਲਦਾ, ਆ ਕੇ ਕੱਢਦਾ ਗਾਲਾਂ। ਕੰਨ ਖੁਰਕਣ ਦਾ ਵੇਲ ਨਹੀਂ ਮਿਲਦਾ, ਆ ਕੇ ਕੱਢਦਾ ਗਾਲਾਂ। ਗਾਲਾਂ ਕੱਢ ਕੇ ਆਖੇ ਮਗਰੋਂ ਗਾਲਾਂ ਕਿਉਂ ਦੀਆਂ ਨਾਲਾਂ। ਮੈਂ ਤੇਰੇ ਨਾਲ ਬੋਲਣਾ ਹੀ ਨਹੀਂ, ਜਾਂ ਤੇਰੇ ਨਾਲ ਬੋਲਣਾ ਹੀ ਨਹੀਂ, ਮੈਂ ਤੇਰੇ ਨਾਲ ਬੋਲਣਾ ਹੀ ਨਹੀਂ, ਜਾਂ ਤੇਰੇ ਨਾਲ ਬੋਲਣਾ ਹੀ ਨਹੀਂ।
ਵਾਹ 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 ਵਾਹ, ਵਾਕਿਆ ਹੀ ਤੁਸੀਂ ਆਵਾਜ਼ ਸੁਣਨ ਤੋਂ ਬਾਅਦ ਇਹ ਸੋਚਣ ਤੇ ਮਜਬੂਰ ਹੋਗੇ ਕਿ ਆਖਿਰਕਾਰ ਕੀ ਹੋਇਆ ਕੀ ਇਸ ਵੀਰ ਨੂੰ। ਤਾਂ ਗੱਲਬਾਤ ਅਸੀਂ ਇਹ ਵੀ ਸਾਂਝੀ ਕਰਦੇ ਹਾਂ। ਵੀਰ ਜੀ, ਕਿਹੜੀ ਐਸੀ ਪ੍ਰੋਬਲਮ ਹੋ ਗਈ ਕਿ ਤੁਸੀਂ ਮੰਜੇ ਤੋਂ ਨਹੀਂ ਉੱਠਦੇ ਪਏ? ਕਿਡਨੀਆਂ ਦੀ ਗੱਲ ਤੁਸੀਂ ਦੱਸੀ ਦੱਸੀ, ਹੋਰ ਕੀ ਕੀ ਪ੍ਰੋਬਲਮ ਹੈਗੀ ਤੇ ਕੀ ਕਿਸ ਤਰ੍ਹਾਂ ਇਹ ਭਾਣਾ ਬੀਤਿਆ?
ਤਿੰਨ ਸਾਲ ਦੇ ਕਰੀਬ ਹੋ ਗਏ ਭਾਜੀ, ਤਿੰਨ ਸਾਲ ਦੇ ਕਰੀਬ ਹੋ ਗਏ।
ਜੀ।
ਮੇਰੇ ਦਰਦ ਉੱਠੀ ਸੀ, ਦਰਦ ਉੱਠਣ ਤੋਂ ਬਾਅਦ ਦੇ ਵਿੱਚ ਮੇਰੇ ਗੁਰਦਿਆਂ ਦਾ ਆਪਰੇਟ ਹੋਇਆ, ਉਹਨਾਂ ਦੇ ਵਿੱਚ ਸਟੰਟ ਪਾਏ ਗਏ ਆ। ਸਟੰਟ ਕੱਢਣ ਤੋਂ ਬਾਅਦ ਦੇ ਵਿੱਚ ਦੋ ਮਹੀਨਿਆਂ ਬਾਅਦ ਮੇਰੇ ਜਿਹੜੀ ਆ ਕਿਡਨੀਆਂ ਦੀ ਪ੍ਰੋਬਲਮ ਚਾਲੂ ਹੋ ਗਈ ਆ।
ਹੂੰ।
ਮੇਰੇ ਨਲਾਂ ਦਾ ਆਪਰੇਸ਼ਨ ਵੀ ਹੋਇਆ ਵਾ ਤੇ ਉਸ ਤੋਂ ਬਾਅਦ ਕਿਡਨੀਆਂ ਦੀ ਪ੍ਰੋਬਲਮ ਜਿਹੜੀ ਆਈ ਆ, ਕਿਡਨੀਆਂ ਦੇ ਬਾਅਦ ਦੇ ਵਿੱਚ ਮੇਰੀ ਲੱਤ ਜਿਹੜੀ ਆ, ਲੱਤ ਇੰਨੀ ਕੁ ਖਰਾਬ ਹੋ ਚੁੱਕੀ ਆ ਵੀ ਲੱਤ ਮੇਰੀ ਗਲ ਚੁੱਕੀ ਆ।
ਜੀ। ਹੂੰ।
ਤੇ ਡਾਕਟਰਾਂ ਨੇ ਮਤਲਬ ਇਹ ਵੀ ਕਹਿ ਦਿੱਤਾ ਵਾ ਕਿ ਹੁਣ ਇਹਨਾਂ ਦੀ ਲੱਤ ਜਿਹੜੀ ਆ ਉਹ ਕੱਟਣੀ ਪੈ ਜਾ ਸਕਦੀ ਆ।
ਹੂੰ।
ਹੁਣ ਇਹ ਤੇ ਰੱਬ ਦੇ ਹੱਥ ਆ ਭਾਜੀ। ਮੇਰਾ ਪਰਿਵਾਰ ਵੀ ਸਾਰਾ ਜਿਹੜਾ ਵਾ ਉਹ ਮੇਰੇ ਤੇ ਨਿਰਭਰ ਆ, ਲੇਕਿਨ ਮੈਨੂੰ ਆਪ ਨੂੰ ਖੁਦ ਨੂੰ ਸਮਝ ਨਹੀਂ ਲੱਗੀ ਵੀ ਤਿੰਨਾਂ ਸਾਲਾਂ ਦੇ ਵਿੱਚ ਬਣ ਕੀ ਗਿਆ ਵਾ।
ਤਿੰਨ ਸਾਲ ਇਸੇ ਤਰੀਕੇ ਨਾਲ ਇਸੇ ਬਿਮਾਰੀ ਨਾਲ ਝੂਲਦੇ ਪਏ ਹੋ?
ਝੂਲਦੇ ਪਏ ਆ ਭਾਜੀ, ਝੂਲਦੇ ਪਏ ਆ।
ਅੱਛਾ, ਘਰ ਦੇ ਹਾਲਾਤ ਮੈਂ ਦੇਖਿਆ, ਮੈਂ ਆਪਣੇ ਵੀਰ ਨੂੰ ਕਹਾਂਗਾ ਕੈਮਰਾਮੈਨ ਨੂੰ ਕਿ ਹਾਲਾਤ ਵੀ ਦਿਖਾਓ। ਹਾਲਾਤ ਕੋਈ ਚੱਜ ਦੇ ਨਹੀਂ ਆ। ਖਰਚਾ ਕਿਸ ਤਰ੍ਹਾਂ ਕਰਦੇ ਪਏ ਹੋ? ਘਰ ਦੀ ਰੋਟੀ ਕਿਸ ਤਰ੍ਹਾਂ ਚੱਲਦੀ ਪਈ ਹੈ? ਆਪਣੀ ਬਿਮਾਰੀ ਦੇ ਉੱਤੇ ਰੋਜ਼ ਦਾ ਕਿੰਨਾ ਖਰਚਾ ਆਉਂਦਾ ਪਿਆ, ਮਹੀਨੇ ਦਾ ਕਿੰਨਾ ਖਰਚ ਲੱਗਦਾ ਪਿਆ ਤੇ ਉਹ ਕਿੱਥੋਂ ਆਉਂਦਾ ਪਿਆ?
ਭਾਜੀ ਮਹੀਨੇ ਦਾ ਘੱਟੋ ਘੱਟ ਨਹੀਂ ਤੇ ਪੱਚੀ ਤੀਹ ਹਜ਼ਾਰ ਰੁਪਈਆ ਖਰਚਾ ਜਿਹੜਾ ਵਾ ਉਹ ਡਾਕਟਰਾਂ ਦਾ ਸਾਰਾ ਜਿਹੜਾ ਆ ਰਿਹਾ ਵਾ।
ਹੂੰ।
ਹਫਤੇ ਦੇ ਵਿੱਚ ਦੋ ਵਾਰੀ ਡਾਇਲਸਿਸ ਹੋ ਰਹੀ ਆ, ਹਾਂਜੀ, ਤੇ ਨਾਲ ਹੀ ਟੈਸਟ ਹੋ ਰਹੇ ਆ, ਨਾਲ ਹੀ ਬੋਡੀ ਦੇ ਵਿੱਚ ਖੂਨ ਦੀ ਜਦੋਂ ਕਮੀ ਆ ਜਾਂਦੀ ਆ ਖੂਨ ਵੀ ਚੜ੍ਹਦਾ ਵਾ। ਪਹਿਲਾਂ ਮੈਂ ਪ੍ਰਾਈਵੇਟ ਬਹੁਤ ਉੱਜੜਿਆ ਵਾਂ, ਬਹੁਤ ਜ਼ਿਆਦਾ ਹੀ।
ਹੂੰ।
ਹੁਣ ਮੈਨੂੰ ਆਣ ਕੇ ਮਤਲਬ ਸਰਕਾਰੀ ਹਸਪੀਟਲ ਜਿਹੜਾ ਗੁਰੂ ਨਾਨਕ ਸਾਹਿਬ ਆ, ਉੱਥੋਂ ਆਣ ਕੇ ਥੋੜ੍ਹਾ ਜਿਹਾ ਮੈਨੂੰ ਰਾਹਤ ਮਿਲੀ ਆ ਕਿ ਮੇਰੀ ਡਾਇਲਸਿਸ ਫ੍ਰੀ ਹੋਣ ਡੈ ਪਈ ਆ।
ਜੀ। ਹੂੰ।
ਉਹਦੇ ਵਿੱਚ ਥੋੜ੍ਹਾ ਖਰਚਾ ਲੱਗਦਾ ਵਾ ਤੇ ਮੈਡੀਸਨ ਦਾ ਖਰਚਾ ਜਿਹੜਾ ਵਾ ਤਿੰਨ ਤੋਂ ਚਾਰ ਹਜ਼ਾਰ ਰੁਪਇਆ ਜਿਹੜਾ ਉਹ ਆ, ਤੇ ਟੋਟਲ ਪਾ ਕੇ ਮਤਲਬ ਚਾਰ ਕੁ ਹਜ਼ਾਰ ਰੁਪਇਆ ਖਰਚਾ ਜਿਹੜਾ ਵਾ ਉਹ ਮੈਂ ਚੌਥੇ ਦਿਨ ਦੇ ਕੇ ਆਉਂਦਾ ਵਾ।
ਚੌਥੇ ਦਿਨ ਚਾਰ ਹਜ਼ਾਰ, ਹਫ਼ਤੇ ਦਾ ਸੀ ਕਹਿੰਦੇ ਅੱਠ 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 ਸੌ ਸੋਲਾਂ, ਬੱਤੀ ਹਜ਼ਾਰ ਰੁਪਇਆ ਫਿਰ ਵੀ ਲੱਗਦਾ ਪਿਆ। ਤੇ ਉਦੋਂ ਜਿਹੜਾ ਉੱਥੇ ਸੀ, ਉੱਥੇ ਕਿੰਨਾ ਖਰਚਾ ਲੱਗਦਾ ਜਿਹੜਾ ਪ੍ਰਾਈਵੇਟ ਹਸਪੀਟਲ ਸੀ?
ਬੱਤੀ ਹਜ਼ਾਰ ਰੁਪਇਆ ਉੱਥੇ ਭਾਜੀ ਪੰਤਾਲੀ ਹਜ਼ਾਰ ਰੁਪਇਆ, ਪੰਤਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਉਹ ਮੇਰੇ ਕੋਲ ਲੈਂਦੇ ਸੀ ਸਾਢੇ ਪੰਜ ਹਜ਼ਾਰ ਰੁਪਇਆ ਡਾਇਲਸਿਸ ਕਰਕੇ, ਮੈਡੀਸਨ ਦੇ ਕੇ ਤੇ ਟੈਸਟ ਕਰਕੇ।
ਪੰਤਾਲੀ ਮਹੀਨੇ ਦਾ।
ਹਫਤੇ ਦੇ ਦੋ ਵਾਰੀ ਜਿਹੜੇ ਆ ਉਹ ਟੈਸਟ ਹੁੰਦੇ ਸੀ, ਚੌਥੇ ਦਿਨ ਜਾ ਕੇ ਟੈਸਟ ਕਰਾਈਦੇ ਸੀ।
ਹੂੰ।
ਤੇ ਬਸ ਮਤਲਬ ਕਰਜ਼ਾ ਜਿਹੜਾ ਸੀ ਨਾ ਮੈਂ ਇੰਨਾ ਚੁੱਕ ਚੁੱਕਾ ਵਾਂ, ਲੈ ਚੁੱਕਾ ਵਾਂ ਕਿ ਮੈਂ ਇਹ ਸੋਚਦਾ ਵਾਂ ਕਿ ਮੈਂ ਉਤਾਰੂੰਗਾ ਕਿਸ ਤਰ੍ਹਾਂ, ਮੇਰੇ ਬੱਚੇ ਕਿਸ ਤਰ੍ਹਾਂ ਉਤਾਰਨਗੇ।
ਕਿੰਨੇ ਬੱਚੇ ਆ ਤੁਹਾਡੇ?
ਮੇਰੇ ਦੋ ਬੇਟੇ ਆ ਭਾਜੀ।
ਹੂੰ। ਪੜ੍ਹਦੇ ਨੇ ਕਿ ਕੰਮ ਕਰਦੇ?
ਪੜ੍ਹਦੇ ਨੇ, ਇੱਕ ਪਲੱਸ ਟੂ ਦੇ ਵਿੱਚ ਹੀ, ਇੱਕ ਅੱਠਵੀਂ ਕਲਾਸ ਦੇ ਵਿੱਚ ਆ। ਵੱਡੇ ਦੀ ਤਾਂ ਪੜ੍ਹਾਈ ਸਟੱਡੀ ਜਿਹੜੀ ਖਰਾਬ ਹੋ ਚੁੱਕੀ ਭਾਜੀ, ਮਤਲਬ ਉਹ ਵਿਚਾਰਾ ਕਰਕੇ ਲਿਆਉਂਦਾ ਵਾ ਤੇ ਅਸੀਂ ਖਾਂਦੇ।
ਜੀ। ਕੀ ਕੀ ਕਰਦਾ ਉਹ? ਦਿਹਾੜੀ ਲਾਉਂਦਾ?
ਮਜ਼ਦੂਰੀ ਕਰਦਾ ਵਾ, ਕਿਸੇ ਦੇ ਨਾਲ ਚੱਲ ਜਾਂਦਾ ਵਾ।
ਹਾਂ। ਹੂੰ ਹੂੰ
ਤੇ ਹੁਣ ਵੀ ਉਹ ਇਸ ਟਾਈਮ ਜਲੰਧਰ ਮਜ਼ਦੂਰੀ ਕਰਨ ਗਿਆ ਉਹ ਵਿਚਾਰਾ ਕਿਸੇ ਦੇ ਨਾਲ,
ਹੂੰ ਹੂੰ ਅੱਛਾ।
ਐਜ਼ ਏ ਡਰਾਈਵਰੀ ਲਾ।
ਅੱਛਾ ਵੀਰ ਜੀ, ਮੈਨੂੰ ਆਹ ਦੱਸੋ ਕਿ ਕਿੰਨੀਆਂ ਕੈਸਟਾਂ ਅਸੀਂ ਕਰ ਚੁੱਕੇ ਹਾਂ ਤੇ ਮਹੀਨੇ ਵਿੱਚ ਕਿੰਨੇ ਕੁ ਮੇਲੇ ਲਾ ਦਿੰਦੇ ਹੁੰਦੇ ਸੀ ਜਦੋਂ ਤੁ- ਤੁਹਾਡੇ ਹਾਲਾਤ ਠੀਕ ਹੁੰਦੇ ਸੀ, ਜਦੋਂ ਤੁਸੀਂ ਗਾਉਂਦੇ ਸੀ?
ਭਾਜੀ ਮੈਂ ਜੇ ਝੂਠ ਬੋਲਾਂ ਤੇ ਮੈਂ ਮਤਲਬ ਰੱਬ ਨੂੰ ਜਾਨ ਦੇਣੀ ਆ। ਭਾਜੀ ਮਹੀਨੇ ਦੇ ਵਿੱਚ ਘੱਟੋ ਘੱਟ ਮੈਂ ਵੀਹ ਤੋਂ ਪੱਚੀ ਪ੍ਰੋਗਰਾਮ ਲਾਉਂਦਾ ਸੀ।
ਹੂੰ
ਅੰਮ੍ਰਿਤਸਰ ਗੋਰਿਆਂ ਦੇ ਹੋਟਲ ਦੇ ਉੱਤੇ ਮੇਰਾ ਦਫ਼ਤਰ ਸੀ।
ਹੂੰ ਹੂੰ
ਭਾਜੀ ਕਮਲਜੀਤ ਸਿੰਘ ਮਾਨਾ ਵਾਲੇ ਜਿਹੜੇ ਸਰਪ੍ਰਸਤ ਨੇ ਸਾਡੇ, ਮੈਂ ਉਹਨਾਂ ਦਾ ਬਹੁਤ ਰਿਣੀ ਆ।
ਜੀ।
ਉਹਨਾਂ ਨੇ ਮੈਨੂੰ ਗਾਇਕੀ ਦੇ ਖੇਤਰ ਵਿੱਚ ਲਿਆਂਦਾ ਸੰਨ ਉੱਨੀ ਸੌ ਸਤਾਨਵੇਂ ਦੇ ਵਿੱਚ, ਜਦੋਂ ਉਹਨਾਂ ਦੇ ਕੋਲ ਪਹੁੰਚੇ ਆ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਦੇ ਵਿੱਚ ਭਾਜੀ ਇਹਨਾਂ ਸਿਲਸਿਲਾ ਜਿਹੜਾ ਚੱਲ ਸੋ ਚੱਲ ਰਿਹਾ, ਫਿਰ ਮੈਂ ਮਤਲਬ ਪਿੱਛਾ ਭੌਂ ਕੇ ਨਹੀਂ ਵੇਖਿਆ ਵੀ।
ਹੂੰ
ਔਰ ਸਾਰੀ ਮਾਰਕੀਟ ਦੇ ਵਿੱਚ ਸਾਰੇ ਸਿੰਗਰ ਭਰਾ ਜਿਹੜੇ ਇੱਥੋਂ ਦੇ ਆਪਣੇ ਅੰਮ੍ਰਿਤਸਰ ਦੇ ਆ, ਇਹਨਾਂ ਨੂੰ ਵੀ ਪਤਾ ਲੱਗ ਗਿਆ ਸੀ ਕਿ ਵਾਕਿਆ ਯਾਰ ਸੁੱਖ ਦੇ ਸੁੱਖ ਦਾ ਤਾਂ ਕੋਈ ਇਹਨਾਂ ਮਤਲਬ ਗਾਣਾ ਕੋਈ ਹਿੱਟ ਨਹੀਂ ਹੋਇਆ ਵੀ।
ਅੱਛਾ, ਗਾਣੇ ਹਿੱਟ, ਕੋਈ ਗਾਣੇ ਵੀ ਕਿੰਨੇ ਕੁ ਕੀਤੇ ਆ ਤੇ ਕਿੰਨੇ ਗਾਣੇ ਹਿੱਟ ਹੋ ਚੁੱਕੇ ਨੇ ਪ੍ਰੋਗਰਾਮਾਂ ਤੋਂ ਇਲਾਵਾ?
ਗਾਣੇ ਭਾਜੀ ਗਾਣੇ ਭਾਜੀ ਸੁਰਿੰਦਰ ਬਚਨ ਜਿਹੜਾ ਵਾ ਇੱਕ ਵੱਡਾ ਨਾਮ ਸੀ ਚਰਨਜੀਤ ਹੂਜਾ ਤੋਂ ਬਾਅਦ ਦੇ ਵਿੱਚ, ਸੰਗੀਤ ਸਮਰਾਟ ਸੀ ਉਹ ਬੰਦਾ, ਕਿਉਂਕਿ ਇਹਨਾਂ ਦਾ ਸ਼ਾਗਿਰਦ ਸੀ।
ਜੀ। ਹੂੰ ਹੂੰ
ਇਹਨਾਂ ਦੇ ਮਿਊਜ਼ਿਕ ਦੇ ਵਿੱਚ ਮੈਂ ਭਾਜੀ ਬਾਰਾਂ ਗੀਤ ਕੀਤੇ। ਚੰਡੀਗੜ੍ਹ ਮੈਂ ਘੱਟੋ ਘੱਟ ਨਹੀਂ ਦੇ ਸੱਤ ਸਾਲ ਰਿਹਾ। ਸੱਤ ਸਾਲ ਰਹਿਣ ਦੇ ਬਾਵਜੂਦ ਗੁਰਬਾਵਾ, ਦੁਰਗਾ ਰੰਗੀਲਾ ਭਾਜੀ, ਸ਼ਮਸ਼ੇਰ ਸ਼ੇਰਾ, ਮਤਲਬ ਜਿਹੜੇ ਜਿੰਨੇ ਵੀ ਆਪਣੇ ਫੇਮਸ ਸਿੰਗਰ ਸੀ ਉਹਨਾਂ ਦੇ ਵਿੱਚ ਉਹਨਾਂ ਨਾਲ ਮੈਂ ਕੰਮ ਕੀਤਾ। ਉੱਥੇ ਮੈਂ ਉੱਥੇ ਪ੍ਰੋਗਰਾਮ ਕਰਦਾ ਰਿਹਾ ਵਾਂ ਔਰ ਉੱਥੇ ਮੈਂ ਆਪਣੀ ਟੇਪ ਰਿਕਾਰਡ ਕੀਤੀ ਆ ਕੈਟਰਿਕ ਸਟੂਡੀਓ ਦੇ ਵਿੱਚ।
ਹੂੰ ਜ਼ਿਆਦਾ ਮੁਹ ਪਿਆਰ ਕਿਹਦੇ ਨਾਲ ਰਹਿੰਦਾ ਸੀ, ਕਿਹੜੇ ਸਿੰਗਰ ਨਾਲ ਮੁਹੱਬਤ ਕਿਹਦੇ ਨਾਲ ਰਹਿੰਦੀ ਤੁਹਾਡੀ?
ਮੇਰਾ ਪਿਆਰ ਭਾਜੀ ਸਾਰਿਆਂ ਦੇ ਨਾਲ ਹੀ ਰਿਹਾ, ਮਤਲਬ ਫਿਰੋਜ਼ ਦੇ ਨਾਲ ਤੇ ਬਹੁਤ ਜ਼ਿਆਦਾ ਪਿਆਰ ਰਿਹਾ।
ਫਿਰੋਜ਼ ਖਾਨ ਦੇ ਨਾਲ।
ਫਿਰੋਜ਼ ਦੇ ਨਾਲ ਬਹੁਤ ਪਿਆਰ ਰਿਹਾ ਵਾ। ਹੁਣ ਤੱਕ ਮੈਂ ਫੋਨ ਵੀ ਕਰਦਾ, ਪਰ ਮੈਂ ਕਦੀ ਉਹਨੂੰ ਆਪਣੇ ਦਿਲ ਦਾ ਹਾਲ ਨਹੀਂ ਦੱਸਿਆ। ਦੱਸਿਆ ਹੈਗਾ ਇੱਕ ਦੋ ਵਾਰੀ, ਲੇਕਿਨ ਮਤਲਬ ਉਹ ਹਿਸਾਬ ਦੇ ਨਾਲ ਗਹਿਰਾਈ ਦੇ ਨਾਲ ਨਹੀਂ ਦੱਸਿਆ।
ਹੂੰ ਉਨੀ ਗਹਿਰਾਈ ਦੇ ਨਾਲ ਨਹੀਂ ਦੱਸਿਆ। ਹਾਂ ਹਾਂ ਹਾਂ
ਲੇਕਿਨ ਮੈਨੂੰ ਉਹ ਪੁੱਛਦਾ ਰਿਹਾ ਵਾ ਕਿ ਕਿਉਂ ਕਿੱਥੇ ਅਲੋਪ ਹੋ ਗਿਆ ਤੂੰ।
ਹੂੰ ਹੂੰ
ਮੈਂ ਦੱਸਿਆ ਵੀ ਫਿਰ ਭਾਜੀ ਮੈਂ ਠੀਕ ਨਹੀਂ ਆ, ਮੇਰੀ ਤਬੀਅਤ ਨਹੀਂ ਠੀਕ ਹੈਗੀ।
ਹੂੰ ਹੂੰ ਅੱਛਾ, ਅ, ਕਿੰਨੀ ਕੁ ਵਾਰੀ ਅ, ਮਿਲੇ ਫਿਰੋਜ਼ ਦੇ ਨਾਲ, ਕਿੰਨੀ ਕੁ ਵਾਰੀ ਪ੍ਰੋਗਰਾਮ ਲਗਾ ਚੁੱਕੇ ਜੀ?
ਹਾਂਜੀ
ਕੀ ਇਸ ਘਰ ਦੇ ਵਿੱਚ ਆਏ ਆ ਫਿਰੋਜ਼ ਕਦੀ?
ਭਾਜੀ ਫਿਰੋਜ਼ ਇਸ ਘਰ ਦੇ ਵਿੱਚ ਤਿੰਨ ਵਾਰੀ ਮੇਰੇ ਕੋਲ ਆ ਚੁੱਕਾ।
ਅੱਛਾ।
ਹਾਂਜੀ, ਜਦੋਂ ਇੱਥੇ ਅੰਮ੍ਰਿਤਸਰ ਜਾਗਰਣ ਕਰਨ ਆਉਂਦੇ ਸੀ, ਮੇਰੇ ਕੋਲੋਂ ਇਹ ਗਰੀਬ ਖਾਨੇ ਦੇ ਵਿੱਚੋਂ ਹੋ ਕੇ ਮੇਰਾ ਵੀਰ ਜਾਂਦਾ ਸੀ।
ਹੂੰ
ਔਰ ਸਾਡਾ ਇੰਨਾ ਪਿਆਰ, ਇੰਨੀ ਮੁਹੱਬਤ, ਮਤਲਬ ਇੰਨਾ ਕਿ ਮੈਂ ਦੱਸ ਨਹੀਂ ਸਕਦਾ ਵੀ, ਮਤਲਬ ਪਰਿਵਾਰ ਦੇ ਨਾਲ ਵੀ ਇੰਨਾ ਮੋਹ ਸੀ।
ਹੂੰ
ਫਿਰ ਜਦੋਂ ਵੱਡੇ ਬੰਦੇ ਕਹਿੰਦੇ ਹੋ ਜਾਂਦੇ ਆ ਤੇ ਫਿਰ ਗੱਲਾਂ ਹੋਰ ਹੋ ਜਾਂਦੀਆਂ।
ਹੂੰ ਹੂੰ ਹੂੰ। ਅੱਛਾ, ਮੈਂ ਅ, ਤੁਹਾਡੀ ਐਲਬਮ ਦੇਖਦਾ ਪਿਆ, ਉਹਦੇ ਵਿੱਚ ਸੁਨੀਲ ਦੱਤ, ਉਹਨਾਂ ਦੇ ਨਾਲ ਵੀ ਤੁਹਾਡੀਆਂ ਤਸਵੀਰਾਂ ਹੈਗੀਆਂ ਨੇ, ਉਹ ਕੀ?
ਭਾਜੀ ਅੱਠ ਦਿਨ ਸਾਨੂੰ ਉਹ ਆਪਣਾ ਪੰਜਾਬ ਡੇ ਮਤਲਬ ਦੌਰਾ ਕਰਨ ਆਏ ਸੀ ਤੇ ਸਾਨੂੰ ਉਹਨਾਂ ਦੇ ਨਾਲ ਨਹਿਰੂ ਯੁਵਾ ਕੇਂਦਰ ਦੇ ਥਰੂ ਸਾਨੂੰ ਮੌਕਾ ਮਿਲਿਆ। ਮੈਂ ਉੱਥੇ ਉਹਨਾਂ ਨੂੰ ਕੋ ਸੰਗੀਤ ਜਿਹੜਾ ਸੀ ਆਪਣਾ ਗਾਣਾ ਵੀ ਸੁਣਾਉਂਦਾ ਰਿਹਾ ਵਾਂ। ਇਕੱਠੇ ਜਦੋਂ ਹੁੰਦੇ ਰਹੇ ਹਾਂ ਆਪਣਾ ਪੈਲਸਾਂ ਦੇ ਵਿੱਚ ਜਦੋਂ ਪ੍ਰੋਗਰਾਮ ਕਰਦੇ ਰਹੇ ਹਾਂ, ਉਹ ਉੱਥੇ ਉਹਨਾਂ ਦੇ ਸ਼ੋਅ ਕਰਨ ਦਾ ਮੈਨੂੰ ਮੌਕਾ ਮਿਲਿਆ ਵਾ, ਸਾਹਮਣੇ ਰੂਬਰੂ ਹੋਣ ਦਾ ਮੌਕਾ ਮਿਲਿਆ।
ਜੀ ਜੀ। ਅੱਛਾ, ਕਿਹੜੀ ਕਿਹੜੀ ਜਗ੍ਹਾ ਥਾਂ ਦੇ ਉੱਤੇ ਪ੍ਰੋਗਰਾਮ ਲਗਾ ਚੁੱਕੇ ਜੀ ਪੰਜਾਬ ਤੋਂ ਬਾਹਰ ਵੀ?
ਭਾਜੀ ਸ਼੍ਰੀਲੰਕਾ, ਟੈਲੀਚਿਰੀ, ਪੌਂਡੀਚੇਰੀ, ਮਾਹੀ, ਦੁਬਈ ਦੇ ਨਜ਼ਦੀਕ ਇੱਥੋਂ ਮੈਂ ਬਾਕੀ ਆਲ ਇੰਡੀਆ ਮੈਂ ਪ੍ਰੋਗਰਾਮ ਕੀਤੇ ਆ।
ਅੱਛਾ। ਹੂੰ। ਮਨ ਉਡੂ ਉਡੂ ਕਰਦਾ ਕਿ ਮੈਂ ਫੇਰ ਉੱਠਾਂ ਜਾਵਾਂ?
ਮੈਂ ਭਾਜੀ ਬਹੁਤ ਜੀ ਕਰਦਾ, ਬਹੁਤ ਜੀ ਕਰਦਾ।
ਹੂੰ
ਮੈਨੂੰ ਰੱਬ ਨੇ ਬਹੁਤ ਬੁਲੰਦ ਆਵਾਜ਼ ਬਖਸ਼ੀ ਆ ਤੁਹਾਡੇ ਪੈਰਾਂ ਸਦਕਾ, ਤੁਹਾਡੇ ਆਸ਼ੀਰਵਾਦ ਸਦਕਾ ਭਰਾਵਾਂ ਦੇ, ਕਿਉਂਕਿ ਮੈਂ ਚਾਹੁੰਦਾ ਹਾਂ ਕਿ ਮੈਂ ਫੇਰ ਗਾਵਾਂ।
ਹੂੰ। ਮ- ਉਹ ਉਹ ਸਮਾਂ ਯਾਦ ਆਉਂਦਾ ਬਾਰ-ਬਾਰ?
ਬਹੁਤ ਭਾਜੀ,
ਹੂੰ
ਮੈਂ ਉਹ ਦਿਨ ਯਾਦ ਕਰਦਾ ਭਾਜੀ, ਮੈਨੂੰ ਰੱਬਾ ਮੈਨੂੰ ਕਾਇਮ ਕਰ ਦੇ, ਮੇਰੀਆਂ ਕਿਡਨੀਆਂ ਠੀਕ, ਮੇਰੀ ਲੱਤ ਵੱਜ ਜਾਵੇ ਤੇ ਮੈਂ ਆਪਣੇ ਸਰੋਤਿਆਂ ਨੂੰ ਫਿਰ ਖੁਸ਼ ਕਰ ਸਕਾਂ, ਮੈਂ ਆਪਣੇ ਸਰੋਤਿਆਂ ਦੀ ਸੇਵਾ ਕਰ ਸਕਾਂ। ਭਾਜੀ ਬਹੁਤ ਮਨ ਖਰਾਬ ਹੁੰਦਾ, ਮੈਂ ਉਹ ਜਦੋਂ ਦੇਖਦਾ ਮੈਂ ਰਾਤ ਸੌਂਦਾ ਨਹੀਂ ਭਾਜੀ ਗੇਟ।
ਹੂੰ
ਬਹੁਤ ਬੁਰਾ, ਮਤਲਬ ਖਿਆਲਾਂ ਦੇ ਵਿੱਚ ਮੈਂ ਲੰਘ ਜਾਂਦਾ।
ਹੂੰ। ਕੋਈ ਇਸ ਤਰ੍ਹਾਂ ਦਾ ਸਮਾਂ ਆਂਦਾ, ਉਹ ਦੇਖਿਆ ਹੋਣਾ ਹੈ ਕਿ ਜਦੋਂ ਸਟੇਜ ਦੇ ਉੱਤੇ ਬਹੁਤ ਸਾਰੇ ਸਿੰਗਰ ਦੇ ਵਿੱਚ ਤੁਸੀਂ ਵੀ ਆਪਣੀ ਆਵਾਜ਼ ਦਾ ਡੰਕਾ ਚਮਕਾਉਂਦੇ ਹੋਵੋਗੇ, ਤਾਂ ਅੱਜ ਉਹ ਦਿਨ ਜਦੋਂ ਯਾਦ ਆਉਂਦੇ ਨੇ ਕਿ ਕਾਸ਼ ਮੈਂ ਫੇਰ ਜਾ ਸਕਾਂ ਇੱਥੇ, ਤੇ ਫਿਰ ਮਨ ਤੇ ਭਰਨਾ ਜਿਹੜਾ ਉਹ ਹੈਗਾ ਹੀ ਹੈ, ਭਰਦਾ ਭਰਨਾ, ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹੋਵੋਗੇ।
ਬਹੁਤ ਭਾਜੀ, ਜਦੋਂ ਉਹ ਟਾਈਮ ਮੈਨੂੰ ਯਾਦ ਆਉਂਦਾ ਵਾ ਤੇ ਮੈਂ ਆਪਣੇ ਪਰਿਵਾਰ ਨਾਲ ਕਿਸੇ ਵੇਲੇ ਗੱਲ ਸਾਂਝੀ ਕਰਦਾ ਵਾਂ ਵੀ ਤੁਸੀਂ ਤੇ ਹੁਣ ਮੇਰੇ ਕੋਲ ਅਠਾਰਾਂ ਸਤਾਰਾਂ ਸਾਲ ਤੋਂ ਆਏ ਜੋ, ਲੇਕਿਨ ਮੇਰੇ ਜਿਹੜੇ ਹਾਲਾਤ ਸੀ ਪਹਿਲਾਂ ਉਹ ਮਤਲਬ ਇੰਨੇ ਕੁ ਗੂੜ੍ਹੇ ਸੀ, ਇੰਨੇ ਕੁ ਜਿੰਨੇ ਵੀ ਪੰਜਾਬ ਦੇ ਹੁਣ ਟੋਟਲ ਆਪਣੇ ਨਾਮਵਰ ਸਿੰਗਰ ਆ, ਮੈਂ ਸਾਰਿਆਂ ਦੇ ਨਾਲ ਹੀ ਬੁਰਕੀ ਸਾਂਝੀ ਕੀਤੀ ਆ, ਸਾਰਿਆਂ ਨਾਲ ਬੈਠਾ, ਸਾਰਿਆਂ ਨਾਲ ਸਟੇਜਾਂ ਸਾਂਝੀਆਂ ਕੀਤੀਆਂ।
ਜੀ ਜੀ ਜੀ।
ਮੈਂ ਫਿਰੋਜ਼ ਖਾਨ ਨੇ, ਮੈਂ ਮੇਰੇ ਵੀਰ ਨੇ, ਅਸੀਂ ਇਕੱਠਿਆਂ ਨੇ ਸਟੇਜਾਂ ਕੀਤੀਆਂ ਵਾ। ਬਾਹਰੋਂ ਸਾਨੂੰ ਬਹੁਤ ਆਫਰਾਂ ਆਈਆਂ ਭਾਜੀ ਵੀ ਮਤਲਬ ਇਹ ਸਾਨੂੰ ਜਿਹੜੇ ਆ ਆਪਣੇ ਬੰਦੇ ਜਿਹੜੇ ਆ ਸਿੰਗਰ ਜਿਹੜੇ ਚਾਹੀਦੇ ਆ, ਇਹ ਸੁੱਖ ਖਾਨ ਕੋਟੀ ਨੂੰ ਵੀ ਅਸੀਂ ਲੈ ਕੇ ਜਾਵਾਂਗੇ। ਤੇ ਭਾਜੀ ਅੱਜ ਉਹ ਮਨ ਜਿਹੜਾ ਵਾ ਨਾ, ਮਨ ਵਿਆਕੁਲ ਆ, ਮਨ ਉਦਾਸ ਆ, ਮਤਲਬ ਵੀ ਕਿੱਥੇ ਰੱਬਾ ਮੈਨੂੰ ਲਿਆ ਕੇ ਸੁੱਟ ਦਿੱਤਾ।
ਗਿਲਾ ਗਿਲਾ ਕਿਹਦੇ ਨਾਲ ਆ?
ਗਿਲਾ ਤੇ ਪਰਮਾਤਮਾ ਨਾਲ ਹੀ ਆ।
ਹੂੰ।
ਇਹ ਸਭ ਉਹਦੀ ਰਜ਼ਾ ਦੇ ਨਾਲ ਹੋਇਆ ਵਾ। ਬਾਕੀ ਪਰ ਮੇਰਾ ਸਾਥ ਨਹੀਂ ਦਿੱਤਾ ਕਿਸੇ ਨੇ।
ਅਫਸੋਸ ਹੁੰਦਾ ਜਦੋਂ ਕੋਈ ਸਾਥ ਨਾ ਦੇਵੇ, ਜਿਹਦੇ ਨਾਲ ਬੁਰਕੀਆਂ ਸਾਂਝੀਆਂ ਕੀਤੀਆਂ ਹੋਣ, ਤਾਂ ਜਦੋਂ ਪੀੜਾ ਪਈ ਹੋਵੇ, ਜਦੋਂ ਦੁੱਖ ਆਇਆ ਹੋਵੇ ਤੇ ਉਹ ਲਾਗੇ ਨਾ ਆਇਆ ਹੋਵੇ, ਹੁੰਦਾ।
ਮੈਂ ਇਹੋ ਗੱਲ ਦਾ ਮੈਨੂੰ ਵਿਸ਼- ਅ, ਅਫਸੋਸ ਆ ਕਿ ਮੁਸੀਬਤ ਕਿਸੇ ਤੇ ਵੀ ਆ ਸਕਦੀ ਆ, ਕਿਸੇ ਤੇ ਵੀ ਆ ਸਕਦੀ ਆ। ਇਹ ਨਹੀਂ ਵੀ ਮੈਂ ਮੈਨੂੰ ਕੋਈ ਮਾਣ ਵਾਲੀ ਗੱਲ ਹੈ ਵੀ ਮੇ- ਮੇਰੇ ਤੇ ਮੁਸੀਬਤ ਆ ਗਈ ਆ। ਪਤਾ ਨਹੀਂ ਕਿਹੜੇ ਟਾਈਮ ਤੇ ਕਿਸੇ ਕੀ ਕਿਸੇ ਨੂੰ ਪਾਸਾ ਪਲਟ ਜਾਣਾ ਵਾ।
ਕਿੱਧਰ ਨੂੰ ਪਾਸਾ ਪਲਟ ਜਾਣਾ।
ਲੇਕਿਨ ਇੰਨਾ ਨਹੀਂ ਕਰਨਾ ਚਾਹੀਦਾ ਵੀ ਸਾਥ ਦੇਣਾ ਚਾਹੀਦਾ ਵਾ। ਜਿੱਥੇ ਕਿਤੇ ਬੁਰਕੀ ਲੱਗੀ ਹੋਵੇ, ਜਿੱਥੇ ਕਿਤੇ ਚਾਹ ਦੇ ਕੱਪ ਸਾਂਝੇ ਕੀਤੇ ਹੋਣ, ਜਿੱਥੇ ਕਿਤੇ ਗਲਵੱਕੜੀਆਂ ਪਈਆਂ ਹੋਣ, ਭਾਜੀ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ। ਅੱਜ ਇਨਸਾਨ ਜਿਹੜਾ ਨਾ ਮਤਬਲੀ ਹੋ ਗਿਆ ਜੀ, ਮਤਬਲੀ ਹੋ ਗਿਆ ਭਾਜੀ।
ਹੂੰ ਹੂੰ ਬਿਲਕੁਲ। ਹੈ ਵੀਰ ਸੁੱਖ ਖਾਨ ਕੋਟੀ ਇਹ ਨਹੀਂ ਆਖਦਾ ਪਿਆ ਕਿ ਮੈਨੂੰ ਪੈਸਾ ਦੇ ਦਿਓ, ਮੈਨੂੰ ਵੀ ਸ਼ਾਹੂਕਾਰ ਕਰ ਦਿਓ। ਕਹਿੰਦਾ ਸਿਰਫ ਬਿਮਾਰੀ ਦੂਰ ਕਰਨ ਵਾਸਤੇ, ਮੇਰੇ ਇਲਾਜ ਦੇ ਵਾਸਤੇ ਪੈਸੇ ਦੇ ਦਿਓ, ਤਾਂ ਜੋ ਮੈਂ ਫਿਰ ਆਪਣੇ ਪੈਰਾਂ ਦੇ ਉੱਤੇ ਕਾਇਮ ਹੋਵਾਂ, ਪੈਰਾਂ ਉੱਤੇ ਖੜਾ ਹੋਵਾਂ ਤੇ ਆਪਣੇ ਪਰਿਵਾਰ ਦੀ ਰੋਟੀ ਚਲਾ ਸਕਾਂ, ਆਪਣੇ ਪਰਿਵਾਰ ਦੇ ਵਾਸਤੇ ਕੁਝ ਖਾਸ ਕਰ ਸਕਾਂ। ਇਹ ਨਹੀਂ ਹੈ ਕਿ ਪਰਮਾਤਮਾ ਨੇ ਮਾਰ ਮਾਰੀ ਹੈ ਤਾਂ ਮੰਜੇ ਤੇ ਪਾਤਾ ਇਸ ਵੀਰ ਨੂੰ, ਤਾਂ ਤੁਸੀਂ ਹੈਗੇ ਨਹੀਂ ਹੈ, ਤਾਂ ਤੁਹਾਡਾ ਧਿਆਨ ਇੱਥੇ ਪੈਂਦਾ ਪਿਆ। ਹੋ ਸਕਦਾ ਕਿ ਪਰਮਾਤਮਾ ਨੇ ਤੁਹਾਡੀ ਡਿਊਟੀ ਲਾਈ ਹੋਵੇ ਤਾਂ ਤੁਸੀਂ ਉਹ ਡਿਊਟੀ ਤੋਂ ਪਿੱਛਾ ਛੁਡਾਉਂਦੇ ਹੋਵੋ। ਤੁਸੀਂ ਜ਼ਰੂਰ ਆਓ, ਇਸ ਵੀਰ ਦੇ ਕੋਲ ਜ਼ਰੂਰ ਆਵੋ, ਕਿਉਂਕਿ ਬੜੀਆਂ ਐਨ ਜੀ ਓ ਨੇ, ਸਮਾਜ ਸੇਵਕ ਸੰਸਥਾਵਾਂ ਨੇ ਜਿਹੜੀਆਂ ਕਿ ਲੋਕਾਂ ਤੱਕ ਪਹੁੰਚਦੀਆਂ ਨੇ, ਪਹੁੰਚ ਕਰਦੇ ਨੇ, ਥੋੜਾ ਜਿੰਨਾ ਦੇ ਕੇ ਤਾਂ ਬਹੁਤ ਸਾਰੀਆਂ ਤਸਵੀਰਾਂ, ਫੋਟੋਆਂ ਅਖਬਾਰਾਂ ਦੇ ਵਿੱਚ, ਚੈਨਲਾਂ ਵਿੱਚ ਲਗਵਾ ਲੈਂਦੀ ਹੈ। ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਇਸ ਤਰ੍ਹਾਂ ਦੇ ਵੀਰਾਂ ਦੀ ਬਾਂਹ ਫੜੋ ਤਾਂ ਜੋ ਤੁਹਾਨੂੰ ਸੀਸਾਂ ਲੱਗਣ, ਤਾਂ ਜੋ ਪਤਾ ਲੱਗੇ ਕਿ ਵਾਕਿਆ ਹੀ ਤੁਸੀਂ ਪਰਮਾਤਮਾ ਦੇ ਘਰ ਕੋਈ ਚੰਗਾ ਕਰਮ ਕਰਦੇ ਪਏ ਹੋ। ਸੁੱਖ ਖਾਨ ਕੋਟੀਆ ਦੇ ਮਿਸਿਸ ਸਾਡੇ ਨਾਲ ਮੌਜੂਦ ਹੈ। ਭੈਣ ਜੀ, ਸਤਿ ਸ਼੍ਰੀ ਅਕਾਲ। ਭੈਣ ਜੀ, ਦਿਨ ਯਾਦ ਆਉਂਦੇ ਨੇ ਵੀ ਪਹਿਲਾਂ ਕਿਸ ਤਰ੍ਹਾਂ ਸੀ ਤੇ ਹੁਣ ਇੱਕਦਮ ਕਿਸ ਤਰ੍ਹਾਂ ਹੋ ਗਿਆ?
ਹਾਂਜੀ ਭਾਜੀ, ਹਾਂਜੀ।
ਰੋਣਾ ਆਉਂਦਾ?
ਬਹੁਤ ਭਾਜੀ, ਨੀਂਦ ਹੀ ਨਹੀਂ ਹੁੰਦੀ ਸਾਰੀ ਸਾਰੀ ਰਾਤ।
ਹੂੰ
ਟੈਨਸ਼ਨ ਨੇ ਘੇਰੇ ਕੱਤੇ ਹੋਏ ਸਾਰੇ ਬੰਨੇ।
ਹੂੰ
ਬਹੁਤ ਹੀ ਘਰ ਦੇ ਬੁਰੇ ਹਾਲ ਆ।
ਹੂੰ ਹੂੰ
ਬਸ ਭਾਜੀ, ਇੰਨਾ ਕੀ ਬੋਲ ਸਕਦੇ।
ਰੋਟੀ ਰੋਟੀ ਦਾ ਕਿਸ ਤਰ੍ਹਾਂ ਚੱਲਦਾ?
ਬੜਾ ਹੀ ਔਖਾ ਭਾਜੀ, ਬੜਾ ਹੀ ਔਖਾ ਗੁਜ਼ਾਰਾ ਕਰਦੇ ਆ ਭਾਜੀ, ਕਿ ਜੋ ਵੀ ਪੈਸਾ ਧੇਲਾ ਹੁੰਦਾ ਸਾਰਾ ਬਿਮਾਰੀ 'ਤੇ ਲੱਗੀ ਜਾਂਦਾ।
ਹਾਂ, ਬਹੁਤ। ਹੂੰ ਹੂੰ ਭੈਣ ਜੀ, ਇਹ ਪ- ਲੱਤ ਤੇ ਮੱਖੀਆਂ ਮੁੱਖੀਆਂ ਪੈਂਦੀਆਂ ਇਸ ਕਰਕੇ?
ਬਾਕੀ ਤੁਸੀਂ ਹਾਂਜੀ ਭਾਜੀ, ਮੱਖੀ ਹਾਂਜੀ ਭਾਜੀ, ਮੱਖੀ ਪੈਂਦੀ ਤਦ ਕਰਕੇ ਭਾਜੀ ਇਸ ਤਰ੍ਹਾਂ ਮਾਰਦੇ ਰਹਿੰਦੇ, ਸਾਰਾ ਦਿਨ ਬੈਠੇ ਰਹਿੰਦੇ।
ਇਸ ਕਰਕੇ। ਹੂੰ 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 ਵੀਰ ਜੀ, ਕੁਝ ਖਾਸ ਗੱਲ ਸਾਂਝੀ ਕਰਨਾ ਚਾਹੁੰਦੇ ਜੀ?
ਬਸ ਏਦਾਂ ਹੀ।
ਕਿਉਂਕਿ ਆਪਾਂ ਸਾਰੇ ਗਿਲੇ ਸ਼ਿਕਵੇ ਤੇ ਆਪਾਂ ਕਹਿ ਦਿੱਤੇ ਕਿ ਵਾਕਿਆ ਤੁਹਾਡੇ ਨਾਲ ਗਿਲਾ ਹੈਗਾ, ਤੁਸੀਂ ਨਹੀਂ ਆਏ, ਤਾਂ ਸਭ ਤੋਂ ਵੱਡਾ ਗਿਲਾ ਰੱਬ ਦੇ ਨਾਲ ਹੈ ਜਿਹਨੇ ਮੰਜੇ ਤੇ ਪਾ ਦਿੱਤਾ। ਹੋਰ ਕੋਈ ਗੱਲ ਸਾਂਝੀ ਕਰਨਾ ਚਾਹੁੰਦੇ ਹੋ?
ਬਸ ਮੈਂ ਇਹੀ ਕਹਿਣਾ ਚਾਹੁੰਦਾ ਵਾਂ, ਤੁਹਾਡੇ ਚੈਨਲ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਵਾਂ ਕਿ ਐਨ ਆਰ ਆਈ ਵੀਰ ਜਿਹੜੇ ਆ, ਮਤਲਬ ਉਹਨਾਂ ਨੇ ਪੰਜਾਬ ਨੂੰ ਸਾਂਭਿਆ ਹੋਇਆ ਵਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ। ਉਹ ਪੰਜਾਬ ਦੇ ਵਿੱਚੋਂ ਇੱਕ ਮੈਂ ਵੀ ਆ।
ਤੇ ਮੇਰਾ ਵੀ ਮਤਲਬ
ਪੰਜਾਬ ਦੇ ਕੁਝ ਲੋਕਾਂ ਨੂੰ ਉਹਨਾਂ ਨੇ ਸਾਂਭਿਆ, ਪੂਰਾ ਪੰਜਾਬ ਤੇ ਇਹ ਬਹੁਤ ਵੱਡੀ ਗੱਲ ਹੈ।
ਕੁਝ ਲੱਖ ਉਹ ਉਹ ਤੁਹਾਡੀ ਗੱਲ ਮੈਂ ਜ਼ਰੂਰ
ਬਿਲਕੁਲ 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 ਜੀ।
ਫੋਲੋ ਕਰ ਗਿਆ ਵਾਂ, ਲੇਕਿਨ ਉਹ ਜਦੋਂ ਮਦਦ ਕਰਨ ਤੇ ਆਉਂਦੇ ਆ ਨਾ, ਤੇ ਫਿਰ ਭਾਜੀ ਉਹ ਟਲਦੇ ਨਹੀਂ ਆ। ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਤੁਹਾਡੀ ਮਦਦ ਦੇ ਨਾਲ ਮੇਰਾ ਆਪਣੇ ਮੈਂ ਆਪਣੇ ਪਰਿਵਾਰ ਦੇ ਵਿੱਚ ਜਿੰਦਾ ਹੋ ਜਾਵਾਂ, ਫਿਰ ਤੋਂ ਫਿਰ ਤੋਂ ਮੈਂ ਉਹ ਰੌਣਕਾਂ ਜਿਹੜੀਆਂ ਵਾ ਉਹ ਵੇਖ ਸਕਾਂ, ਤੇ ਮੈਨੂੰ ਮੇਰੀ ਜ਼ਿਆਦਾ ਨਹੀਂ ਜਿੰਨੀ ਹੋ ਸਕਦੀ ਹੈਲਪ ਕਰ ਦਿਓ।
ਜੀ ਜੀ। ਹੂੰ
ਬਸ ਮੈਂ ਤੁਹਾਡੇ ਕੋਲ ਹੈਲਪ ਮੰਗਦਾ ਵਾਂ। ਮੇਰੀ ਅਪੀਲ ਆ ਤੁਹਾਨੂੰ ਕਿ ਐਨ ਆਰ ਆਈ ਭਰਾਵਾਂ ਨੂੰ
ਜਾਂ ਪੰਜਾਬ ਦੇ ਕੁਝ ਲੋਕਾਂ ਨੂੰ, ਬਿਲਕੁਲ।
ਪੰਜਾਬ ਲੋਕਾਂ ਨੂੰ ਕਿ ਜਿੱਥੇ ਵੀ ਕਿਤੇ ਮੇਰੀ ਆਵਾਜ਼ ਨੂੰ ਸੁਣਦੇ ਨੇ, ਤੇ ਮੈਂ ਉਹਨਾਂ ਭਰਾਵਾਂ ਨੂੰ ਅਗਾੜੀ ਬੇਨਤੀ ਕਰਦਾ ਕਿ ਮੈਨੂੰ ਮੈਨੂੰ ਮੰਜੇ ਤੋਂ ਉਠਾ ਦਿਓ, ਮੈਂ ਮੇਰਾ ਇਲਾਜ ਕਰਵਾ ਦਿਓ।
ਹੂੰ ਕੱਲਾ ਮੰਜੇ ਤੋਂ ਉਠਾ ਦਿਓ, ਉਸ ਤੋਂ ਬਾਅਦ ਆਪਾਂ ਆਪੇ ਸਾਂਭ ਲਾਂਗੇ ਆਪਣੇ ਪਰਿਵਾਰ ਨੂੰ। ਇਸ ਵੀਰ ਦੀ ਸਿਰਫ ਇੱਕ ਹੀ ਅਪੀਲ ਹੈ ਐਨ ਆਰ ਆਈ ਭਰਾਵਾਂ ਦੇ ਨਾਲ ਨਾਲ ਪੰਜਾਬ ਦੇ ਉਹ ਤਮਾਮ ਲੋਕਾਂ ਨੂੰ ਜਿਹੜੇ ਮਦਦ ਦੇ ਵਾਸਤੇ ਕਦੀ ਪਿੱਛੇ ਨਹੀਂ ਹਟਦੇ, ਅਗਾਂਹ ਵਧਦੇ ਆ, ਮਦਦ ਕਰਦੇ ਨੇ। ਪੰਜਾਬ ਨੂੰ ਸਾਂਭਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਪੰਜਾਬ ਦੇ ਲੋਕ ਖੁਦ ਹੀ ਪੰਜਾਬ ਨੂੰ ਸਾਂਭਦੇ ਪਏ ਨੇ। ਇਸ ਵੀਰ ਦੀ ਸਿਰਫ ਇਹ ਅਪੀਲ ਹੈ ਕਿ ਮੇਰੇ ਵਾਸਤੇ ਵੀ ਅਗਾਂਹ ਵਧੋ। ਮੈਂ ਚਾਹਾਂਗਾ ਦੋ ਬੋਲ ਸੁਣਾਏ ਜਾਣ ਇੱਕ ਵਾਰ, ਫਿਰ ਅਸੀਂ ਦਰਸ਼ਕਾਂ ਕੋਲੋਂ ਇਜਾਜ਼ਤ ਲਈਏ। ਕਈ ਵਾਰ ਹੁੰਦਾ ਇਸ ਤਰ੍ਹਾਂ ਕਿ ਬੰਦਾ ਆਪਣੀ ਮੁਸੀਬਤਾਂ ਦੇ ਵਿੱਚ ਹੀ ਇੰਨਾ ਉਲਝਿਆ ਹੁੰਦਾ ਹੈ ਕਿ ਦਿਮਾਗ ਦੇ ਵਿੱਚ ਇਹ ਨਹੀਂ ਆਉਂਦਾ ਕਿ ਮੈਂ ਕੀ ਬੋਲਾਂ ਤੇ ਕੀ ਸੋਚਾਂ ਤੇ ਕੀ ਗਾਵਾਂ। ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ। ਫਿਲਹਾਲ ਦੀ ਘੜੀ ਦੇਖ ਸਕਦੇ ਹੋ ਕਿ ਵੀਰ ਦੇ ਹਾਲਾਤ ਏਡੇ ਮਾੜੇ ਨੇ ਕਿ ਕੀ ਕਵਾਂ, ਪਰਮਾਤਮਾ ਨੂੰ ਕੀ ਕਵਾਂ, ਲੋਕਾਂ ਨੂੰ ਕੀ ਕਵਾਂ, ਇਹੋ ਹੀ ਸੋਚ ਕਿਤੇ ਨਾ ਕਿਤੇ ਪੈਂਦੀ ਆ। ਤਿਆਰੀ ਹੈ ਜੀ?
ਹਾਂਜੀ ਭਾਜੀ, ਮੈਂ ਤੁਹਾਡੇ ਨਾਲ ਇੱਕ ਲਾਈਨ, ਮੇਰੇ ਕੋਲ ਹੌਸਲਾ ਨਹੀਂ ਮੇਰਾ ਹੈਗਾ ਵੀ, ਲੇਕਿਨ
ਜੀ ਬਿਲਕੁਲ ਬਿਲਕੁਲ ਮੈਂ ਸਮਝਦਾ, ਪਰ ਮੈਂ ਚਾਹੁੰਦਾ ਕਿ ਆਪਣੇ ਦਰਸ਼ਕਾਂ ਤੱਕ ਅਸੀਂ ਉਹ ਆਵਾਜ਼ ਫੇਰ ਬੁਲੰਦ ਕਰ ਸਕੀਏ ਜਿਹੜੀ ਆਵਾਜ਼ ਨੂੰ ਸੁਣਨ ਵਾਸਤੇ ਮੇਲੇ ਦੇ ਵਿੱਚ ਰੌਣਕਾਂ ਲੱਗੀਆਂ ਰਹਿੰਦੀਆਂ ਸੀ।
ਸਾਨੂੰ ਯਾਰ ਯਾਰ ਕਹਿਣਾ, ਆਪ ਗੈਰਾਂ ਨਾਲ ਰਹਿਣਾ, ਸਾਨੂੰ ਯਾਰ ਯਾਰ ਕਹਿਣਾ, ਆਪ ਗੈਰਾਂ ਨਾਲ ਰਹਿਣਾ, ਨਿਤ ਝੂਠੀਆਂ ਉਮੀਦਾਂ ਦੀ ਕਹਾਣੀ ਬਹੁਤੀ ਦੇਰ ਨਹੀਂਓ ਚੱਲਦੀ। ਸੌਦੇ ਦਿਲਾਂ ਦੇ ਚ ਯਾਰਾ ਬੇਈਮਾਨੀ ਬਹੁਤੀ ਦੇਰ ਨਹੀਂਓ ਚੱਲਦੀ, ਹਾਂ ਨਹੀਂਓ ਚੱਲਦੀ ਏ, ਬਹੁਤੀ ਦੇਰ ਨਹੀਂਓ ਚੱਲਦੀ।
ਸੋ ਬਹੁਤ ਬਹੁਤ ਧੰਨਵਾਦ, ਆਵਾਜ਼ ਵੀ ਬਹੁਤ ਬਾਕਮਾਲ ਹੈ। ਤਾਂ ਇਸ ਵੀਰ ਦੇ ਨਾਲ ਨਾਲ ਸਾਡੀ ਵੀ ਅਪੀਲ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਪਰਿਵਾਰਾਂ ਦੇ ਵਾਸਤੇ ਅਗਾਂਹ ਜ਼ਰੂਰ ਵਧਿਆ ਕਰੋ, ਜਿਨ੍ਹਾਂ ਪਰਿਵਾਰਾਂ ਨੂੰ ਵਾਕਿਆ ਹੀ ਤੁਹਾਡੀ ਲੋੜ ਹੈ। ਇਸ ਵੀਰ ਦਾ ਡੰਕਾ ਵੱਜਦਾ ਸੀ, ਆਵਾਜ਼ ਦਾ ਡੰਕਾ ਵੱਜਦਾ ਸੀ। ਪੰਜਾਬ ਤੋਂ ਬਾਹਰ ਵੀ ਬਹੁਤ ਸਾਰੇ ਪ੍ਰੋਗਰਾਮ ਕੀਤੇ ਆ, ਤਾਂ ਦੱਸਦਾ ਹੈ ਕਿ ਇੱਕ ਮਹੀਨੇ ਦੇ ਵਿੱਚ ਵੀਹ ਤੋਂ ਪੱਚੀ ਪ੍ਰੋਗਰਾਮ ਮੈਨੂੰ ਬੁੱਕ ਹੁੰਦੇ ਸੀ, ਪਰ ਅੱਜ ਕੋਈ ਬਾਤ ਪੁੱਛਣ ਵਾਸਤੇ ਵੀ ਨਹੀਂ ਆਉਂਦਾ ਪਿਆ। ਦੇਖਦੇ ਹਾਂ ਹੁਣ ਇਸ ਰਿਪੋਰਟ ਨੂੰ ਦੇਖਣ ਤੋਂ ਬਾਅਦ ਕਿਹੜੇ-ਕਿਹੜੇ ਹਰਮਨ ਪਿਆਰੇ ਇਸ ਵੀਰ ਤੱਕ ਪਹੁੰਚਦੇ ਆ, ਜਿਨ੍ਹਾਂ ਦਾ ਨਾਮ ਵੀ ਲਿੱਤਾ, ਜਿਹੜਾ ਕਹਿੰਦੇ ਆ ਕਿ ਜਿਹਦੇ ਨਾਲ ਮੈਂ ਬੁਰਕੀਆਂ ਸਾਂਝੀਆਂ ਕੀਤੀਆਂ ਨੇ। ਅੱਜ ਅਫਸੋਸ ਹੈ ਕਿ ਉਹ ਵੀ ਮੇਰੇ ਤੱਕ ਨਹੀਂ ਪਹੁੰਚੇ। ਕਿ ਉਹ ਇਹ ਆਵਾਜ਼ ਸੁਣਨ ਤੋਂ ਬਾਅਦ ਪਹੁੰਚਦੇ ਨੇ ਜਾਂ ਨਹੀਂ, ਇਹ ਦੇਖਣਾ ਹੋਏਗਾ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਅੰਮ੍ਰਿਤਸਰ।
ਇੱਕ ਇੱਕ ਨਾਂ ਨਾਲ ਥੋੜ੍ਹਾ ਜਿਹਾ ਵਿਜ਼ਿਟ ਕਰ ਦਿਓ ਵਿੱਚ।